ਮੈਂ ਛੰਗਾਈ ਆ ਜੀ ਅੱਜ, ਆਹ ਸਾਰੀ ਛਾਂਗਤੀ ਇੱਧਰੋਂ। ਉਹ ਨਾ ਘਰ ਦੇ ਨਾਲ ਲੱਗਦੀ ਸੀਗੀ, ਇੱਧਰਲੇ ਪਾਸਿਓਂ ਸਾਰਾ ਰੰਗ ਰੁੰਗ ਖਰਾਬ ਹੋ ਰਿਹਾ ਸੀ।
ਦੁਕਾਨ ਦੇ ਅੰਦਰ ਲੈ ਜਾ।
ਫੁਰਤੀ ਬਹੁਤ ਹੁੰਦੀ ਇਹਨਾਂ 'ਚ।
ਫੇਰ ਨੀ।
ਜੇ ਭੱਜ ਗਿਆ ਫੇਰ ਥੋੜੀ ਹੱਥ ਲਾਲ ਅੱਖਾਂ ਨਾ ਹੋਏ। ਕੀ ਤੋਂ ਲਏ ਆ ਇਹ?
ਰਿਆਚੀ ਤੋਂ।
ਇੱਧਰ ਹੈਗੇ ਆ। ਇਹ ਆ ਜੀ ਬੇਰ ਲਾਲ ਲਾਲ, ਮਲੇ ਦੇ ਬੇਰ ਕਹਿੰਦੇ ਆ ਇਹਨੂੰ। ਦੇਖੋ, ਹੁਣ ਇਹਨੂੰ ਤੋੜ ਦਿਆਂਗੇ ਹਿਸਾਬ ਨਾਲ, ਜੇ ਟੁੱਟਣਗੇ ਤਾਂ। ਆਹ ਇੱਧਰ ਵੀ ਵਾਹਵਾ ਹਨਾ, ਆਹ ਡਾਹਣੇ ਤੇ ਲੱਗੇ ਵੇ। ਇਹ ਕੋਲੇ ਖੜ ਕੇ ਖਾ ਹੁੰਦਾ, ਫੇਰ ਆਉਂਦਾ ਸਵਾਦ। ਇਹ ਆ ਜੀ ਬੇਰ ਮਲੇ ਦੇ। ਬੇਰ ਬਹੁਤ ਮਿੱਠੇ ਆ ਯਾਰ ਮਲੇ ਦੇ। ਇਹ ਤੇ ਕੋਲੇ ਖੜ ਕੇ ਹੀ ਖਾਣੇ ਪੈਂਦੇ ਆ, ਤੋੜ ਤੋੜ ਕੇ, ਤੋੜ ਤੋੜ ਕੇ ਖਾਂਦੇ ਆ। ਮੁੰਡੇ ਆਏ ਸੀਗੇ, ਉਹਨਾਂ ਨੇ ਵਾਹਵਾ ਤੋੜਤੇ ਸੀ। ਇਹ ਨਾ ਉੱਪਰ ਲੱਗੇ ਰਹਿ ਜਾਂਦੇ, ਥੱਲੋਂ ਥੱਲੋਂ ਤੋੜ ਲੈਂਦੇ ਆ ਪਹਿਲਾਂ। ਜਿਹੜੇ ਉਤਲੇ ਹੁੰਦੇ ਆ, ਉਹ ਫਿਰ ਖਰਾਬ ਹੋ ਜਾਂਦੇ ਆ, ਟੁੱਟਦੇ ਨਹੀਂ ਨਾ, ਕੰਡੇ ਹੁੰਦੇ ਆ ਤਾਂ ਕਰਕੇ। ਇਹਨਾਂ ਨੂੰ ਕਹਿੰਦੇ ਸੀ ਛੋਟੇ ਸੇਬ। ਦੇਖੋ ਲਾਲ ਲਾਲ ਬੇਰ ਆ ਨਾ ਮਲੇ ਦੇ। ਇਹ ਆ ਤਖਤੂਪੁਰੇ ਦੇ ਰਾਹ ਤੇ ਆ ਸਾਰੇ ਲੱਗੇ ਵੇ। ਸੱਜੇ ਪਾਸੇ ਆਉਂਦੇ ਸੜਕ ਦੇ, ਤੇ ਇੱਥੋਂ ਤੋੜ ਤੋੜ ਕੇ ਖਾਓ, ਲਾਲ ਲਾਲ ਆ ਗਏ ਛੋਟੇ ਸੇਬ। ਇਹ ਹੈ ਜੀ ਪਿੰਡ ਦਾ ਰਾਹ, ਮਧੇ ਵਾਲੀ ਸੜਕ ਆ ਇਹ। ਤੇ ਆਹ ਦੇਖੋ ਟਰੈਕਟਰਾਂ ਦੇ ਮਗਰ ਨਾ ਕਰਾਹ ਪਾ ਕੇ ਤੇ ਸਾਰਾ ਰਾਹ ਸਾਫ਼ ਕਰਤਾ ਬਾਈਆਂ ਨੇ। ਕਿਆ ਬਾਤਾਂ ਬਾਈ। ਦੇਖੋ ਇੱਧਰ, ਦੇਖੋ ਬਾਈਆਂ ਨੇ ਸਾਰਾ ਸਾਫ਼ ਕਰਤਾ, ਬਣਾਤੀ ਗੱਲਬਾਤ। ਦੇਖੋ ਇੱਧਰ, ਇਹ ਹੁੰਦੀ ਆ ਸਫਾਈ। ਬਾਈਆਂ ਨੇ ਸਾਰਾ ਸਾਫ਼ ਕਰਤਾ। ਦੇਖੋ ਰਾਹ ਆ ਸਾਈਡਾਂ ਤੋਂ ਨਾ ਬਾਹਲਾ ਨੀਵਾਂ ਸੀ, ਸੜਕ ਉੱਚੀ ਸੀਗੀ, ਸਾਈਡਾਂ ਤੋਂ ਕੰਨੀਆਂ ਨੀਵੀਆਂ ਸੀਗੀਆਂ। ਉਹ ਫਿਰ ਕੰਨੀਆਂ ਨਾਲ ਨਾ ਜੋ ਗੱਡੀ ਲਾਹੁੰਦੇ ਸੀ ਥੱਲੇ ਜਾਂ ਮੋਟਰਸਾਈਕਲ, ਔਖਾ ਹੁੰਦਾ ਸੀ। ਬਾਈਆਂ ਨੇ ਬਣਾਤਾ ਵਧੀਆ ਵਧੀਆ। ਪਿੰਡ ਦੇ ਕੰਮ ਕਰਨੇ ਚਾਹੀਦੇ ਯਾਰ, ਜਿੰਨਾ ਕੁ ਵੀ ਹੋ ਸਕੇ ਆਪਣੇ ਤੋਂ, ਹਨਾ। ਇਹ ਹੈ ਜੀ ਗਊਸ਼ਾਲਾ ਆਪਣੇ ਦੀਨਾ ਸਾਹਿਬ ਵਾਲੀ। ਕਮਲ ਵਰਗੇ ਇੱਥੇ ਕਰਦੇ ਆ ਸੇਵਾ। ਬਹੁਤ ਵਧੀਆ ਕੰਮ ਆ ਯਾਰ, ਸਕੂਨ ਮਿਲਦਾ ਇੱਥੇ ਆ ਕੇ ਵਧੀਆ।
ਆਹ ਦੇਖੋ ਜੀ, ਛੋਟਾ ਜਿਹਾ ਬੱਚਾ, ਨੰਨਾ ਮੁੰਨਾ। ਉਰੇ ਆ, ਉਰੇ ਆ, ਉਰੇ ਆ, ਉਰੇ ਆ। ਭੱਜ ਨਾ, ਭੱਜ ਨਾ। ਇਹ ਹੈ ਛੋਟਾ ਜਿਹਾ ਬੱਚਾ। ਇਹ ਹੈ ਜੀ ਗਊਆਂ। ਹੁਣ ਇੱਥੇ ਸੰਨੀ ਕਰਦੇ ਆ ਮੁੰਡੇ। ਸੰਨੀ ਦਾ ਟਾਈਮ ਹੋ ਗਿਆ ਨਾ, ਫਿਰ ਇਹ ਰਾਤ ਨੂੰ ਸਾਰੀਆਂ ਇੱਧਰ ਤਾੜ ਕੇ ਤੇ ਫਿਰ ਇਹ ਨਾਲ ਤਾਂ ਠੰਡ ਤੋਂ ਬਚੀਆਂ ਰਹਿੰਦੀਆਂ ਤੇ ਨਾਲੇ ਹਵਾ ਹੁਵਾ ਨਹੀਂ ਪੈਂਦੀ। ਉੱਧਰ ਝੁੱਲ ਝੁੱਲ ਜੇ ਲਾਏ ਵੇ ਆ। ਆਹ ਕਰੀ ਆ ਜੀ ਸੰਨੀ ਮੁੰਡਿਆਂ ਨੇ। ਇਹ ਹੈ ਜੀ ਆਪਣੀ ਗਊਸ਼ਾਲਾ ਦੀਨਾ ਸਾਹਿਬ ਵਾਲੀ। ਸਾਡੇ ਪਿੰਡ ਦੇ ਨਾ ਬਹੁਤ ਮੁੰਡੇ ਤਰ ਗਏ, ਇੱਥੇ ਸੇਵਾ ਕਰਦੇ ਸੀਗੇ। ਬਹੁਤ ਸਾਲ ਪਹਿਲਾਂ ਇੱਥੇ ਮੁੰਡੇ ਕਈ ਸੇਵਾ ਕਰਦੇ ਸੀ ਤੇ ਅੱਜ ਉਹ ਵਧੀਆ ਕੋਈ ਅਮਰੀਕਾ ਸੈੱਟ ਆ, ਕੋਈ ਕੈਨੇਡਾ ਸੈੱਟ ਆ। ਸੋ ਗਊਆਂ ਦੀ ਬਈ ਪੂਜਾ ਕਰਨੀ ਚਾਹੀਦੀ ਆ, ਮੱਥਾ ਟੇਕਣਾ ਚਾਹੀਦਾ, ਜਿੰਨਾ ਵੀ ਤੁਹਾਨੂੰ ਟਾਈਮ ਲੱਗੇ, ਭਲਾਂ ਦੀ 15 ਮਿੰਟ ਜਾਂ 20 ਮਿੰਟ ਹਨਾ, ਓਨੇ ਲਾ ਕੇ ਜਾਓ। ਇਹ ਆ ਗਊਸ਼ਾਲਾ ਜੀ ਸਾਰੀ। ਆ ਬੱਚੇ ਆ ਸਾਰੇ, ਨਵੇਂ ਜਨਮੇ ਬੱਚੇ ਆ ਇਹ, ਛੋਟੇ ਛੋਟੇ ਆ। ਆ ਦੇਖ, ਨਿੱਕਾ ਜਿਹਾ ਬੈਠਾ। ਸੋ ਇਹ ਬਣਿਆ ਹੋਇਆ ਮਾਤਾ ਦਾ ਮੰਦਿਰ ਇੱਧਰ। ਇੱਕ ਆਹ ਬੱਚਾ ਬੈਠਾ ਛੋਟਾ ਜਿਹਾ, ਕਿਊਟ ਜਿਹਾ ਬੱਚਾ। ਆਏ ਪੁੱਤ। ਇੱਧਰ ਗੇਟ ਆ ਇੱਕ, ਆਹ ਬਣਿਆ ਹੋਇਆ ਮੰਦਿਰ ਗਊਸ਼ਾਲਾ ਦਾ। ਸੋ ਬਾਬਾ ਭਲੀ ਕਰੇ ਜੀ ਸਭ ਤੇ। ਆਪਾਂ ਮੱਥਾ ਟੇਕਣ ਆਏ ਸੀਗੇ, ਸੋ ਪ੍ਰਮਾਤਮਾ ਸਰਬੱਤ ਦਾ ਭਲਾ ਕਰੇ। ਠੀਕ ਹੈ ਜੀ। ਗਊਸ਼ਾਲਾ ਦੇ ਨਾਲ ਹੀ ਇੱਧਰ ਗਊਸ਼ਾਲਾ ਗਈ, ਮੁੜ ਕੇ ਪਿੱਛੇ ਇੱਧਰ ਸਕੂਲ ਬਣਿਆ ਹੋਇਆ, ਆਨੰਦੇਸ਼ਰ ਪਬਲਿਕ ਹਾਈ ਸਕੂਲ ਦੀਨਾ ਸਾਹਿਬ। ਸੋ ਇੱਧਰ ਬੱਸਾਂ ਖੜੀਆਂ ਗੀਆਂ ਬੱਚਿਆਂ ਦੀਆਂ, ਬਾਈ ਹੋਰੀਂ ਖੜ੍ਹੇ ਤੇ ਖੇਡੀ ਜਾਂਦੇ ਤਾਸ਼। ਸੋ ਵਧੀਆ ਮਾਹੌਲ ਆ ਜੀ ਇੱਥੇ। ਇੱਥੇ ਬੱਚੇ ਵਾਹਵਾ ਪੜ੍ਹਦੇ ਆ, ਦੀਨੇ ਦੇ ਵੀ ਬੱਚੇ ਪੜ੍ਹਦੇ ਆ, ਸਾਡੇ ਪਿੰਡ ਦੇ ਵੀ ਪੜ੍ਹਦੇ ਆ ਬੱਚੇ, ਤੇ ਵਧੀਆ ਮਾਹੌਲ ਆ। ਇਹ ਹੈ ਜੀ ਗਊਸ਼ਾਲਾ ਦੇ ਆਸੇ-ਪਾਸੇ ਦਾ ਮਾਹੌਲ, ਚਾਰੇ ਪਾਸੇ ਹਰਿਆਲੀ ਹੈ ਜੀ। ਸੋ ਕੱਲ੍ਹ ਤੋਂ 3:30, 4 ਵਜੇ ਦੇ ਨੇੜੇ ਤੇੜੇ ਆਇਆ ਕਰਾਂਗੇ, ਘੰਟਾ ਇੱਕ ਸੇਵਾ ਕਰਾ ਕੇ ਜਾਇਆ ਕਰਾਂਗੇ। ਅੱਜ ਤਾਂ ਮੱਥਾ ਟੇਕ ਕੇ ਆਪਾਂ ਵਾਪਸ ਆ ਗਏ। ਸੋ ਵਧੀਆ ਮਾਹੌਲ ਆ ਇੱਥੇ, ਵਧੀਆ ਹਵਾ ਠੰਡੀ ਠੰਡੀ ਚੱਲਦੀ ਆ, ਠੰਡਾ ਜਿਹਾ ਮੌਸਮ ਆ। ਇੱਧਰ ਸਰ੍ਹੋਂ ਦੇ ਫੁੱਲ। ਸੋ ਆਨੰਦ ਆਉਂਦਾ ਯਾਰ ਇਹ ਚੀਜ਼ 'ਚ। ਇਹ ਹੈ ਜੀ ਸਾਡੇ ਪਿੰਡ ਦਾ ਰਾਹ, ਕੱਚਾ ਰਾਹ, ਦੀਨੇ ਵਾਲਾ ਰੋਡ ਕਹਿੰਦੇ ਆ ਇਹਨੂੰ, ਦੀਨੇ ਵਾਲਾ ਰਾਹ। ਸੋ ਯਾਦਾਂ ਤਾਂ ਬਹੁਤ ਜੁੜੀਆਂ ਜੀ ਇਹ ਚੀਜ਼ਾਂ ਨਾਲ। ਪਹਿਲਾਂ ਆਉਂਦੇ ਹੁੰਦੇ ਸੀ ਛੋਟੇ ਹੁੰਦੇ ਇੱਧਰ। ਉਹ ਆ ਗਿਆ ਭੱਠਾ ਮੂਹਰੇ ਹੀ, ਤੇ ਇੱਥੇ ਇੱਕ ਹਾਕਮਪੁਰੀ ਬਾਬੇ ਦਾ ਡੇਰਾ ਵੀ ਆ, ਇਸੇ ਰਾਹ ਤੇ ਹੀ ਆ। ਪਹਿਲਾਂ ਭੱਜਣ ਭੁੱਜਣ ਆਉਂਦੇ ਹੁੰਦੇ ਸੀਗੇ ਸ਼ਾਮ ਨੂੰ, ਸਵੇਰੇ 5 ਵਜੇ ਭੱਜਣ ਆਉਣਾ ਇੱਥੇ। ਤੇ ਬਸ ਆਪਦੇ ਆਪ 'ਚ ਹੀ ਰਹਿੰਦੇ ਹੁੰਦੇ ਸੀਗੇ ਬੰਦੇ, ਨਾਲ ਦੇ ਵੀ ਪੂਰੇ ਐਨ ਗਾਡਰ ਬੰਦੇ ਸੀਗੇ। ਸੋ ਫਿਰ ਹੌਲੀ ਹੌਲੀ ਟਾਈਮ ਬਦਲਿਆ। ਚਲੋ ਆਪਾਂ ਹੁਣ ਆਈਦਾ ਨਹੀਂ, ਨਾ ਉਹ ਆਉਂਦੇ ਹੈਗੇ। ਉਮਰ ਦੇ ਹਿਸਾਬ ਨਾਲ ਨਾ ਬੰਦਾ ਚੇਂਜ ਹੋ ਜਾਂਦਾ ਹਨਾ। ਪਰ ਆਏਂ ਆ ਵੀ ਜਦੋਂ ਕਿਤੇ ਗੇੜਾ ਵੱਜਦਾ ਉਹਨਾਂ ਰਾਹਾਂ ਤੇ, ਫਿਰ ਯਾਦ ਆਉਂਦੀ ਆ ਹਨਾ, ਯਾਰ ਹਾਂ, ਇੱਧਰ ਆਉਂਦੇ ਹੁੰਦੇ ਸੀਗੇ, ਕਿੰਨਾ ਆਨੰਦ ਸੀਗਾ ਹਨਾ। ਹਾਂਜੀ, ਇਹ ਤੁਹਾਨੂੰ ਦਿਖਾਉਂਦੇ ਆ ਸਾਡੇ ਪਿੰਡ ਦਾ ਨਾ ਹਾਕਮਪੁਰੀ ਬਾਬਾ ਜੀ ਦਾ ਡੇਰਾ ਇੱਥੇ ਪਿੰਡ ਸੈਦੋਕੇ। ਕਿਵੇਂ ਆ? ਬਾਈ ਹੋਰੀਂ ਕਰੀ ਜਾਂਦੇ ਸੇਵਾ ਇੱਥੇ, ਮੈਟ ਵਿਛਾਏ ਸੀਗੇ। ਥੋੜ੍ਹੇ ਦਿਨ ਪਹਿਲਾਂ ਹੀ ਭੋਗ ਪੈਂਦਾ ਹੁੰਦਾ ਲੋਹੜੀ ਵੇਲੇ ਇੱਥੇ। ਸੋ ਕਰਾਉਂਦੇ ਆ ਤੁਹਾਨੂੰ ਦਰਸ਼ਨ ਬਾਬਾ ਹਾਕਮਪੁਰੀ ਦੇ ਡੇਰੇ ਦੇ। ਵਾਹਿਗੁਰੂ ਜੀ। ਹਾਂਜੀ, ਇਹ ਆ ਬਾਬੇ ਹਾਕਮਪੁਰੀ ਦਾ ਡੇਰਾ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਆ ਜੀ, ਤੁਹਾਨੂੰ ਸਾਰਾ ਦਿਖਾਉਂਦੇ ਆ। ਹੋਰ ਮਾਤਾ, ਠੀਕ ਠਾਕ ਹੋ?
ਹਾਂ, ਠੀਕ ਹੈ, ਠੀਕ ਹੈ।
ਇੱਥੇ ਹੀ ਰਹਿੰਦੇ ਹੋ ਮਾਤਾ?
ਹਾਂ।
ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂ, ਇੱਥੇ ਰਹਿੰਦੇ।
ਠੀਕ ਹੈ।
ਨਾ।
ਚਲੋ ਵਧੀਆ ਗੱਲ ਆ। ਸਿਹਤ ਬਈ ਠੀਕ ਰਹਿੰਦੀ ਹੈ ਤੁਹਾਡੀ?
ਚਲੋ ਠੀਕ ਹੈ ਕਿ ਮਾੜੀ ਮੋਟੀ ਬੈਠੀ ਰਹਿੰਦੀ, ਹੋਰ ਤਾਂ ਕੁਝ ਹੁੰਦਾ, ਗੋਡੇ ਬਹੁਤ ਦੁਖਦੇ ਆ।
ਚਲੋ ਮਿਹਰ ਕਰੇ ਪ੍ਰਮਾਤਮਾ, ਹਨਾ। ਸੋ ਇਹ ਹੈ ਜੀ, ਮਾਤਾ ਇੱਥੇ ਬੈਠੇ ਸੀਗੇ। ਇਹ ਇੱਧਰਲਾ ਪਾਸਾ ਆ ਗਿਆ, ਇੱਥੇ ਨਾ ਬਣਦਾ ਹੁੰਦਾ ਸਾਰਾ ਕੁਝ, ਰਸੋਈ ਜਿਵੇਂ ਕਹਿ ਦਿੰਦੇ ਆਪਾਂ। ਇਹ ਆ ਜੀ ਰਸੋਈ। ਇੱਧਰ ਸਾਰੀ ਜਗ੍ਹਾ ਤੇ ਸਬਜ਼ੀ ਸੁਬਜ਼ੀ ਬਣਦੀ, ਭਾਂਡੇ ਭੁੰਡੇ ਧੋਂਦੇ ਆ, ਸਵਾਹ ਲੱਗੀਆਂ ਵਿੱਚ ਇੱਥੇ ਕੜਾਹੇ ਧਰਦੇ ਆ ਇਹਦੇ ਤੇ। ਉਧਰ ਵੀ ਸ਼ੈੱਡ ਪਾਤਾ ਹੁਣ ਬਾਹਰਲੇ ਪਾਸੇ। ਸੰਤ ਹਾਕਮ ਰਾਮ ਹਾਕਮਪੁਰੀ ਸੈਦੋਕੇ। ਸੋ ਕਰੋ ਜੀ ਦਰਸ਼ਨ ਮੇਰੇ ਭਰਾ, ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਆ ਆਪਣੇ ਵੀਰ, ਵੱਡੇ ਵੀਰ, ਛੋਟੇ ਵੀਰ, ਹਨਾ। ਸੋ ਇਹ ਆ ਜੀ ਸਾਡੇ ਪਿੰਡ ਦਾ ਡੇਰਾ। ਇੱਕ ਸਾਡੇ ਭੋਰਾ ਸਾਹਿਬ ਵੀ ਹੈਗਾ ਇੱਥੇ ਪਿੰਡ 'ਚ। ਸੋ ਇੱਥੇ ਸਾਧੂ ਸੰਤ ਆਏ ਸੀਗੇ ਪਹਿਲਾਂ, ਉਦੋਂ ਦੇ ਡੇਰੇ ਬਣੇ ਵੇ ਆ ਇਹ। ਆਹ ਜਗ੍ਹਾ ਹੈਗੀ ਬਾਬਾ ਜੀ ਦੀ। ਵਾਹਿਗੁਰੂ ਤੇਰੇ ਆਸਰਾ। ਆਹ ਜਗ੍ਹਾ ਜੀ ਬਾਬਾ ਜੀ ਦੀ, ਕਰੋ ਦਰਸ਼ਨ ਜੀ। ਸੋ ਇਹ ਆ ਪਿੰਡ ਤੋਂ ਬਾਹਰ-ਬਾਹਰ ਦੀਨੇ ਵਾਲੇ ਰਾਹ ਤੇ ਆ ਇਹ। ਗਊਸ਼ਾਲਾ ਇਦੋਂ ਗਾਂਹ ਗੀ 1 ਕਿਲੋਮੀਟਰ ਤੇ ਇਹ ਥੋੜ੍ਹਾ ਜਿਹਾ ਉਰੇ ਆ, ਸੇਮ ਕੋਲੇ ਰਹਿ ਜਾਂਦਾ। ਸੋ ਵਾਹਿਗੁਰੂ ਮਿਹਰ ਕਰੇ ਸਭ ਤੇ, ਸਰਬੱਤ ਦਾ ਭਲਾ ਹੋਵੇ। ਚਲੋ ਠੀਕ ਆ ਮਾਤਾ ਜੀ ਫਿਰ।
ਹਾਂ।
ਠੀਕ ਆ। ਠੰਡ ਠੁੰਡ ਇੱਧਰ ਖੇਤਾਂ 'ਚ ਵੱਧ ਲੱਗਦੀ ਹੋਊ ਹਨਾ?
ਹਾਂ।
ਠੰਡ ਮੈਂ ਕਿਹਾ ਖੇਤਾਂ 'ਚ ਵੱਧ ਲੱਗਦੀ ਹੋਊ ਹਨਾ?
ਹਾਂ, ਹਾਂ। ਖੇਤਾਂ 'ਚ ਲੱਗਦੀ ਐ ਨਾ ਠੰਡ ਤਾਂ ਫਿਰ।
ਤੇ ਬਾਪੂ ਜੀ ਵੀ ਇੱਥੇ ਹੀ ਰਹਿੰਦੇ ਆ?
ਉਹ ਤਾਂ ਸਰੀਰ ਛੱਡ ਗਿਆ।
ਅੱਛਾ, ਅੱਛਾ। ਤੇ ਆਹ ਬਾਪੂ ਜੀ ਕੌਣ ਆ ਜਿਹੜੇ ਬਾਹਰ ਬੈਠੇ ਆ?
ਉਹ ਪ੍ਰੀਤ ਮੇਰਾ ਮੁੰਡਾ ਹੈ।
ਮੁੰਡਾ ਤੁਹਾਡਾ? ਅੱਛਾ, ਤੁਹਾਡੀ ਉਮਰ ਕਿੰਨੀ ਮਾਤਾ ਜੀ?
ਉਹ ਕੀ ਪਤਾ ਲੱਗਦਾ ਮੈਨੂੰ।
ਨਹੀਂ, ਫੇਰ ਵੀ ਹੋਊਗੀ 80-90 ਤਾਂ।
ਹਾਂ, ਹੋਊਗੀ ਇੰਨੀ ਤਾਂ।
ਇੰਨੀ ਕੁ ਤਾਂ ਹੋਊਗਾ ਨਾ ਜੀ। ਚਲੋ, ਭਲੀ ਕਰੇ ਵਾਹਿਗੁਰੂ।
ਹਾਂ।
ਦਵਾਈ ਦਵੂਈ ਲੈ ਲਿਆ ਕਰੋ ਜੀ, ਦਵਾਈ ਦੇ ਸਿਰ ਤੇ ਹੀ ਹੁੰਦਾ ਨਾ।
ਦਾਰੂ ਤਾਂ ਲੈਂਦੇ ਆ, ਟੀਕਾ ਵੀ ਲਵਾ ਲੈਂਦੇ ਆ।
ਹਾਂਜੀ, ਹਾਂਜੀ।
ਪਹਿਲਾਂ ਸੰਤ ਸੀਗੇ।
ਠੀਕ ਹੈ ਜੀ।
ਉਹ ਵੀ ਗੁਜ਼ਰ ਗਏ।
ਹਾਂਜੀ।
ਮੇਰਾ ਘਰ ਵਾਲਾ ਵੀ ਆ 4 ਮਹੀਨੇ ਹੋ ਗਏ, ਉਹ ਵੀ ਗੁਜ਼ਰ ਗਿਆ।
ਠੀਕ ਹੈ ਜੀ। ਚਲੋ, ਸਭ ਨੇ ਜਾਣਾ ਮਾਤਾ ਜੀ ਇੱਥੇ, ਕੋਈ ਜਵਾਨੀ ਚਲਿਆ ਜਾਂਦਾ, ਕੋਈ ਬੁਢਾਪੇ 'ਚ ਚਲਿਆ ਜਾਂਦਾ, ਹਨਾ। ਚਲੋ, ਬਾਬਾ ਭਲੀ ਕਰੇ ਜੀ। ਸੋ ਇਹ ਹੈ ਜੀ ਸਾਡੇ ਪਿੰਡ ਦਾ ਡੇਰਾ। ਵਾਹਿਗੁਰੂ। ਕਰ ਲਓ ਜੀ ਦਰਸ਼ਨ ਸਾਰੇ। ਰਾਤ ਨੂੰ ਇੱਥੇ ਹੀ ਪੈਂਦੇ ਹੋ, ਹੈਂ?
ਹਾਂ, ਇੱਥੇ ਪੈਣਾ।
ਅੱਛਾ ਜੀ, ਅੱਛਾ। ਕਿੰਨਾ ਟਾਈਮ ਹੋ ਗਿਆ ਜੀ ਇੱਥੇ ਰਹਿੰਦਿਆਂ ਨੂੰ?
ਬਜ਼ੁਰਗ ਰਹਿੰਦੇ ਜੀ, ਮੈਨੂੰ ਤਾਂ 5-6 ਕੁ ਮਹੀਨੇ ਹੋਏ।
ਅੱਛਾ ਜੀ, ਮਾਤਾ ਨਾਲ ਗੱਲ ਕਰਕੇ ਆਇਆ ਮੈਂ, ਮਾਤਾ ਕਹਿੰਦੀ ਮੈਨੂੰ ਉਮਰ ਯਾਦ ਨਹੀਂ ਆਪਦੀ ਕਿੰਨੀ ਆ। ਮੈਂ ਕਿਹਾ 80-90 ਸਾਲ ਤਾਂ ਹੋਊਗੀ, ਹਨਾ ਜੀ?
ਹਾਂ, 60-70 ਸਾਲ ਦੀ ਤਾਂ ਮੇਰੀ ਹੋ ਗਈ।
ਹਾਂ, ਤੇ ਫਿਰ ਮਾਤਾ ਜੀ ਦੇ ਹੋਊ 90-95 ਦੇ ਨੇੜੇ, ਹਨਾ? ਚਲੋ, ਅੱਜ ਕੱਲ੍ਹ ਤਾਂ ਇੰਨੀ ਉਮਰ ਕਿਸੇ ਦੀ ਹੋਣੀ ਨਹੀਂ ਮੇਰੇ ਹਿਸਾਬ ਨਾਲ ਤਾਂ, ਹਨਾ ਜੀ?
ਹਾਂ, ਬਸ ਇਹਨਾਂ ਦਾ, ਹਾਂ। ਉਹ ਤਾਂ 100 ਸਾਲ ਤੇ ਨੇੜੇ ਪਹੁੰਚ ਗਏ ਸੀ।
ਹਾਂਜੀ, ਹਾਂਜੀ, ਹਾਂਜੀ।
ਖਾਣ ਪੀਣ ਉਹਨਾਂ ਦਾ ਹੈ ਨਹੀਂ ਸੀ।
ਹਾਂ, ਪੁਰਾਣੇ ਬਜ਼ੁਰਗਾਂ ਦਾ ਨਾ ਖੁਰਾਕ ਦੇ ਸਿਰ ਤੇ ਹੀ ਉਮਰ ਦਾ ਫਰਕ ਪੈਂਦਾ, ਹਨਾ ਜੀ?
ਹਾਂ, ਉਹ ਦਾਰੂ ਦੱਪਾ ਤਾਂ ਨਹੀਂ ਪੀਂਦੇ ਸੀ।
ਅੱਛਾ ਜੀ।
ਨਾ ਮੀਟ। ਊਂ ਜਾਣੇ ਦੂਜੀ ਤਾਂ ਚਲੋ ਘਿਓ ਘੂ ਖਾ ਲੈਂਦੇ ਸੀ।
ਅੱਛਾ ਜੀ। ਘਿਓ ਬਾਬਾ ਜੀ ਫਿਰ ਕਿੰਨਾ ਕੁ ਛਕਿਆ ਜਵਾਨੀ 'ਚ?
ਸਾਡਾ ਤਾਂ ਅੱਗੇ ਤਾਂ ਪਸ਼ੂ ਰੱਖਦੇ ਸੀ, ਹੁਣ ਤਾਂ ਕਾਹਦਾ।
ਹਾਂਜੀ, ਠੀਕ ਹੈ ਜੀ।
ਹੁਣ ਤਾਂ ਦੁੱਧ ਵੀ ਮੁੱਲ ਦਾ ਕਿਲੋ।
ਹੁਣ ਆਏਂ ਆ ਨਾ, ਕਰੀਮ ਕਰੂਮ ਲਾ ਲੈਂਦੇ ਆ ਜੀ ਉੱਤੋਂ, ਉਹ ਦੂਜਾ ਥਰੜਲਾ ਵੇਚੀ ਜਾਂਦੇ ਆ, ਉਹਦਾ ਜਿਹੜਾ ਉਹ ਹੁੰਦਾ, ਤੱਤ ਹੁੰਦਾ ਉਹਦੇ 'ਚ, ਦੁੱਧ 'ਚ, ਉਹ ਤਾਂ ਲੈ ਜਾਂਦੇ ਆ ਕੱਢ ਕੇ।
ਮੁੱਲ ਦਾ ਸਾਡਾ ਊਂ ਤਾਂ ਲਾਇਆ ਵਾ ਇੱਥੇ ਆਇਤਾਰ ਵਾਲਿਆਂ ਦੇ।
ਅੱਛਾ, ਠੀਕ ਹੈ ਜੀ।
ਪਰ ਉਹ ਵੀ ਉਹ ਜਿਹਾ ਨਹੀਂ ਦਿੰਦੇ।
ਕਿੰਨਾ ਮੱਝਾਂ ਦਾ ਲਵਾਇਆ ਜੀ? ਕਿੰਨੇ ਕਿਲੋ ਲੈਂਦੇ ਨੇ, 2 ਕਿਲੋ?
ਹਾਂ, ਕਿਲੋ ਲੈਂਦੇ।
ਠੀਕ ਹੈ ਜੀ।
ਕਿਲੋ ਲੈਂਦੇ ਤਿੰਨ ਜਣੇ ਜੀ।
ਅੱਛਾ, ਸਰ ਜਾਂਦਾ ਉਹ ਦਿਹਾੜੀ ਦਾ, ਹਨਾ ਜੀ?
ਮਸਾਂ ਹੀ ਸਰਦਾ ਬਸ।
ਠੀਕ ਹੈ ਜੀ। ਚਲੋ, ਬਾਬਾ ਭਲੀ ਕਰੇ ਜੀ। ਠੀਕ ਆ ਬਾਬਾ ਜੀ, ਧੰਨਵਾਦ। ਸੋ ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਹਾਂਜੀ, ਇਹ ਆ ਸਾਡੇ ਉਸਤਾਦ ਜੀ। ਉਸਤਾਦ ਜੀ, ਕਿਵੇਂ ਹੋ?
ਬਹੁਤ ਵਧੀਆ ਜੀ।
ਕਿਵੇਂ ਚੇਲਿਆ? ਠੀਕ ਠਾਕ?
ਜੀ, ਬਹੁਤ ਕਿਰਪਾ ਵਾਹਿਗੁਰੂ ਦੀ।
ਕੰਮ ਕਾਰ ਵਧੀਆ ਚੱਲਦਾ ਜੀ?
ਚੜ੍ਹਦੀ ਕਲਾ ਜੀ।
ਦਿਓ ਮੈਗੀ ਦਿਓ।
ਮੈਗੀ ਦੇ ਪੁੱਤ।
ਕਿਵੇਂ ਆ ਗੁਰਪ੍ਰੀਤ? ਠੀਕ ਠਾਕ, ਵਧੀਆ। ਕਿਵੇਂ ਆ? ਮੈਂ ਮਹਾਰਾਜ ਦੀ ਕਿਰਪਾ ਨਾਲ ਸ਼ਾਪਿੰਗ ਹਾਲ ਹੀ ਲੱਗਦਾ ਹਨਾ, ਦੇਖਣ ਵਾਲਾ ਹੈ।
ਹਾਂ। ਚੱਲੀ ਜਾਂਦਾ ਜੀ।
ਚਲੋ, ਵਾਹਿਗੁਰੂ ਕਿਰਪਾ ਕਰੇ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ।
ਅੱਜ ਬਣਿਆ ਜੀ ਸਾਗ, ਬਹੁਤ ਦਿਨਾਂ ਬਾਅਦ ਬਣਾਇਆ। ਇੱਧਰ ਲਸਣ, ਹਰੀ ਮਿਰਚ, ਗੰਢਾ ਤੇ ਤੇਲ ਗਰਮ ਹੋਈ ਜਾਂਦਾ ਤੇ ਟਮਾਟਰ ਤੇ ਅਦਰਕ ਲਿਆਉਂਦੇ ਆ, ਟਮਾਟਰ ਤੇ ਅਦਰਕ ਕੱਟਣਾ ਹਜੇ। ਤੇ ਮਾਂ ਲਾਹੀ ਜਾਂਦੀ ਮੇਰੀ ਰੋਟੀਆਂ। ਕਿਉਂ ਮਾਂ, ਲਾਹੀ ਜਾਂਦੀ ਰੋਟੀਆਂ?
ਹਾਂ, ਲਾਈ ਜਾਂਦੇ।
ਹਾਂ, ਮਾਂ ਮੇਰੀ ਲਾਉਂਦੀ ਰੋਟੀਆਂ ਤੇ ਅਸੀਂ ਖਾਵਾਂਗੇ। ਸਾਗ ਨੂੰ ਲਾ ਲਈਏ ਤੜਕਾ।
ਚੱਕੋ ਜੀ, ਮੂਲੀ ਵੀ ਕਰ ਲਈ ਤਿਆਰ। ਆਹ ਆਪਣੀ ਰੋਟੀ ਅੱਜ। ਸਾਗ ਆ ਵਿੱਚ ਪਾ ਲਿਆ ਦੇਸੀ ਘਿਓ। ਸਾਗ ਅੱਜ ਬੜੇ ਦਿਨਾਂ ਬਾਅਦ ਬਣਾਇਆ ਸੀ ਯਾਰ, ਮਾਤਾ ਨੇ ਵਧੀਆ ਬਣਾਇਆ, ਸਵਾਦ ਬਣਾਇਆ। ਸੋ ਇਹ ਆ ਜੀ ਆਪਣਾ ਖਾਣਾ, ਇਹਦਾ ਸਿੰਪਲ ਜਿਹਾ ਖਾਣਾ ਆਪਣਾ। ਬਸ ਆਏਂ ਆ ਵੀ ਘਿਓ ਘੂ ਵੇਟ ਵਧਾ ਦਿੰਦਾ ਸਿਆਲਾਂ 'ਚ। ਹਾਂਜੀ, ਇਹ ਆ ਜੀ ਰੋਟੀ ਅੱਜ ਆਪਣੀ। ਸੋ ਪ੍ਰਮਾਤਮਾ ਕਿਸੇ ਨੂੰ ਵੀ ਭੁੱਖਾ ਨਾ ਸੌਣ ਦੇਵੇ, ਹਰ ਇੱਕ ਦੇ ਮੂੰਹ 'ਚ ਦਾਣੇ ਪਾਵੇ ਰੱਬ, ਪ੍ਰਮਾਤਮਾ ਕਰੇ ਮਿਹਰ। ਸੋ ਸਰਬੱਤ ਦਾ ਭਲਾ ਮੰਗਿਆ ਕਰੋ, ਫੇਰ ਬਾਬਾ ਆਪਦੀ ਵੀ ਸੁਣਦਾ ਤੇ ਗਾਂਹ ਵਾਲੇ ਦਾ ਵੀ ਭਲਾ ਹੁੰਦਾ। ਸੋ ਠੀਕ ਹੈ ਜੀ, ਓਕੇ, ਲਵ you ਆ ਸਾਰਿਆਂ ਨੂੰ। ਚੈਨਲ ਸਬਸਕ੍ਰਾਈਬ ਕਰ ਲਿਓ ਪਲੀਜ਼।